ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਇਹੋ ਜਿਹੀਆਂ ਪੰਕਤੀਆਂ ਦੱਸਾਂਗੀ ਜਿਨ੍ਹਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਲਿਆ ਗਿਆ ਹੈ। ਇਹ ਪਾਠ ਦੀਆਂ ਪੰਕਤੀਆਂ ਉਸ ਲਈ ਹਨ ਜੋ ਬੱਚੇ ਜਾਂ ਜੋ ਕੋਈ ਵੱਡਾ ਸੁੱਤੇ ਹੋਏ ਡਰ ਜਾਂਦਾ ਹੈ ਤੇ ਤੁਸੀਂ ਡਰ ਕੇ ਇੱਕਦਮ ਉੱਠ ਜਾਂਦੇ ਹੋ, ਤੇ ਇਹ ਪਾਠ ਦੀਆਂ ਪੰਕਤੀਆਂ ਕਰਨ ਨਾਲ ਤੁਹਾਡਾ ਜੋ ਡਰ ਹੈ, ਜੋ ਤੁਹਾਡੇ ਸਰੀਰ ਦੀ ਰੱਖਿਆ ਹੈ, ਉਹ ਪਰਮਾਤਮਾ ਕਰਦਾ ਹੈ। ਤੁਸੀਂ ਜੇ ਪਾਠ ਦੀਆਂ ਪੰਕਤੀਆਂ ਡੇਲੀ ਕਰਕੇ ਸੋਵੋਗੇ, ਉਸ ਨਾਲ ਤੁਹਾਡੇ ਸਰੀਰ ਦੀ ਹਰ ਪ੍ਰਕਾਰ ਦੀ ਰੱਖਿਆ ਵਾਹਿਗੁਰੂ ਜੀ ਕਰਨਗੇ ਤੇ ਤੁਸੀਂ ਇੱਕਦਮ ਰਾਤ ਨੂੰ ਡਰ ਕੇ ਨਹੀਂ ਉੱਠੋਗੇ। ਇਸ ਪੰਕਤੀਆਂ ਨੂੰ ਕਰਨ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਡਰ, ਭੈ ਕੁਝ ਵੀ ਹੈ, ਉਹ ਨਹੀਂ ਲੱਗਦਾ। ਤੇ ਤੁਸੀਂ ਰੋਜ਼ਾਨਾ 21 ਦਿਨ ਲਗਾਤਾਰ 108 ਵਾਰੀ ਇਸ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਕਰਕੇ ਸੌਣਾ ਹੈ। 21 ਦਿਨ ਕਰਕੇ ਦੇਖੋ ਜੇ ਤੁਹਾਨੂੰ, ਤੇ ਤੁਹਾਨੂੰ ਆਪਣੇ ਆਪ ਇਸ ਦਾ ਫਰਕ ਪਤਾ ਲੱਗੂਗਾ। 21 ਦਿਨ ਕਰਨ ਤੋਂ ਬਾਅਦ ਇਸ ਨੂੰ ਤੁਸੀਂ ਰੋਜ਼ਾਨਾ ਵੀ ਆਪਣੀ ਜ਼ਿੰਦਗੀ ਦੇ ਵਿੱਚ ਰਾਤੀ ਸੌਣ ਤੋਂ ਪਹਿਲਾਂ ਕਰ ਸਕਦੇ ਹੋ। ਆਓ ਸਾਧ ਸੰਗਤ ਜੀ, ਮੈਂ ਤੁਹਾਨੂੰ ਇਹਨਾਂ ਪੰਕਤੀਆਂ ਦਾ ਸਿਮਰਨ ਕਰਵਾਨੀ ਹਾਂ। ਬਿਲਾਵਲੀ ਮਹੱਲਾ ਪੰਜਵਾਂ। ਤਾਤੀ ਵਾਉ ਨ ਲਾਗਈ, ਪਾਰ ਬ੍ਰਹਮ ਸਰਨਾਈ। ਚੌਗਿਰਦ ਹਮਾਰੇ ਰਾਮ ਕਾਰ, ਦੁਖ ਲਗੇ ਨਾ ਪਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। ਰਾਮ ਨਾਮ ਔਖਦ ਦੀਆ, ਏਕਾ ਲਿਵ ਲਾਈ। ਰਹਾਉ। ਰਾਖ ਲਿਏ ਤਿਨ ਰਾਖਨਹਾਰੇ, ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਸਾਧ ਸੰਗਤ ਜੀ, ਇਹਨਾਂ ਪਾਠ ਦੀਆਂ ਪੰਕਤੀਆਂ ਨੂੰ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ 21 ਦਿਨ 108 ਵਾਰੀ ਕਰੋ। ਉਸ ਤੋਂ ਬਾਅਦ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਵੀ ਤੁਸੀਂ ਇਹਨੂੰ ਲਗਾਤਾਰ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।